Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਦੀਪ ਸਿੰਘ ਗੁਰੂ ਗੋਬਿੰਦ ਸਿੰਘ ਜੀ ਦੀ ਸੰਤ ਸਿਪਾਹੀ ਫੌਜ ਵਿੱਚ ਸ਼ਾਮਿਲ ਹੋ ਗਏ। ਉਹ ਸਵੇਰੇ ਸਵਖਤੇ ਉੱਠਦੇ ਅਤੇ ਇਸ਼ਨਾਨ ਕਰਕੇ ਕੀਰਤਨ ਸੁਣਨ ਚਲੇ ਜਾਂਦੇ। ਸਤਿਗੁਰਾਂ ਦਾ ਦਰਬਾਰ ਲੱਗਦਾ ਤਾਂ ਉਹ ਬੜੇ ਪ੍ਰੇਮ ਨਾਲ ਉਹਨਾਂ ਦੇ ਪ੍ਰਵਚਨ ਸੁਣਦੇ। ਗੁਰੂ ਗੋਬਿੰਦ ਸਿੰਘ ਨੇ ਆਪਣੇ ਸਿੱਖਾਂ ਨੂੰ ਪੜ੍ਹਾਉਣ ਵਾਸਤੇ ਪੰਜਾਬੀ, ਹਿੰਦੀ, ਅਰਬੀ, ਫਾਰਸੀ ਅਤੇ ਸੰਸਕ੍ਰਿਤ ਦੇ ਵਿਦਵਾਨ ਅਧਿਆਪਕ ਵੀ ਨਿਯੁਕਤ ਕੀਤੇ ਸਨ। ਇਹ ਅਧਿਆਪਕ ਕੀਰਤਨ ਦੀ ਸਮਾਪਤੀ ਤੋਂ ਬਾਅਦ ਪੜ੍ਹਾਈ ਦਾ ਪ੍ਰਬੰਧ ਕਰਦੇ ਅਤੇ ਸਾਰੇ ਸਿੱਖ ਬੜੀ ਸ਼ਰਧਾ ਅਤੇ ਪ੍ਰੇਮ ਨਾਲ ਪੜ੍ਹਦੇ। ਗੁਰੂ ਜੀ ਦਾ ਇਹ ਸੰਕਲਪ ਸੀ ਕਿ ਹਥਿਆਰਾਂ ਦੀ ਸਿਖਲਾਈ ਦੇ ਨਾਲ ਪੜ੍ਹਾਈ ਵੀ ਬਹੁਤ ਜ਼ਰੂਰੀ ਹੈ। ਭਾਈ ਦੀਪ ਸਿੰਘ ਨੇ ਪਹਿਲਾਂ ਪੰਜਾਬੀ ਸਿੱਖਣੀ ਸ਼ੁਰੂ ਕੀਤੀ। ਪੰਜਾਬੀ ਉਹਨਾਂ ਬੜੀ ਜਲਦੀ ਪੜ੍ਹ ਲਈ ਅਤੇ ਉਹਨਾਂ ਦੀ ਲਿਖਾਈ ਬਹੁਤ ਸੁੰਦਰ ਸੀ। ਇਸ ਤੋਂ ਬਾਅਦ ਉਹਨਾਂ ਨੇ ਬ੍ਰਿਜ ਭਾਸ਼ਾ, ਸੰਸਕ੍ਰਿਤ, ਫਾਰਸੀ ਅਤੇ ਅਰਬੀ ਦੀ ਸਿੱਖਿਆ ਪ੍ਰਾਪਤ ਕੀਤੀ। ਉਹਨਾਂ ਦੇ ਅਧਿਆਪਕ ਉਹਨਾਂ ਦੀ ਬਹੁਤ ਪ੍ਰਸ਼ੰਸਾ ਕਰਦੇ ਸਨ ਅਤੇ ਇਸ ਸੰਬੰਧੀ ਗੁਰੂ ਗੋਬਿੰਦ ਸਿੰਘ ਜੀ ਨੂੰ ਵੀ ਸੂਚਿਤ ਕਰਦੇ ਰਹਿੰਦੇ ਸਨ। ਗੁਰੂ ਜੀ ਕਹਿੰਦੇ ਸਨ, ਇਹ ਸਾਡਾ ਦੀਪ ਹੈ ਜਿਹੜਾ ਆਪ ਪੜ੍ਹਾਈ ਕਰਕੇ ਇਸ ਦੀ ਰੋਸ਼ਨੀ ਨੂੰ ਸਾਡੇ ਸਿੱਖਾਂ ਵਿੱਚ ਵੰਡੇਗਾ। ਸ਼ਸਤਰ ਵਿੱਦਿਆ ਦੀ ਸਿਖਲਾਈ ਵਾਸਤੇ ਗੁਰੂ ਜੀ ਨੇ ਚੋਟੀ ਦੇ ਜਰਨੈਲ ਭਰਤੀ ਕੀਤੇ ਹੋਏ ਸਨ। ਉਹ ਉਸਤਾਦ ਗੁਰੂ ਜੀ ਦੇ ਸੈਨਿਕ ਸਿਪਾਹੀਆਂ ਨੂੰ ਘੋੜ ਵਿੱਦਿਆ, ਨੇਜ਼ੇਬਾਜ਼ੀ, ਤਲਵਾਰ ਚਲਾਉਣੀ, ਤੀਰ ਅੰਦਾਜ਼ੀ ਅਤੇ ਬੰਦੂਕ ਚਲਾਉਣ ਦੀ ਸਿੱਖਿਆ ਦਿੰਦੇ ਸਨ। ਨਾਲ-ਨਾਲ ਮਸ਼ਕਾਂ ਵੀ ਹੁੰਦੀਆਂ ਸਨ ਅਤੇ ਘੋੜ ਦੌੜ, ਨੇਜ਼ੇਬਾਜ਼ੀ, ਤੀਰ ਅੰਦਾਜ਼ੀ ਅਤੇ ਤਲਵਾਰ ਚਲਾਉਣ ਦੇ ਮੁਕਾਬਲੇ ਵੀ ਹੁੰਦੇ ਸਨ। ਭਾਈ ਦੀਪ ਸਿੰਘ ਸਰੀਰ ਦੇ ਬੜੇ ਭਾਰੇ ਅਤੇ ਬਲਵਾਨ ਸਨ। ਇਸ ਲਈ ਉਹਨਾਂ ਨੇ ਆਪਣੇ ਵਾਸਤੇ ਇੱਕ ਭਾਰੀ ਖੰਡਾ ਤਿਆਰ ਕਰਵਾਇਆ। ਲੜਾਈ ਦੇ ਮੈਦਾਨ ਵਿੱਚ ਕੋਈ ਵੀ ਦੁਸ਼ਮਣ ਉਹਨਾਂ ਦੇ ਖੰਡੇ ਦੀ ਝਾਲ ਨੂੰ ਨਹੀਂ ਸੀ ਝੱਲ ਸਕਦਾ। ਭਾਈ ਦੀਪ ਸਿੰਘ ਨੂੰ ਸ਼ਿਕਾਰ ਖੇਡਣ ਦਾ ਬੜਾ ਸ਼ੌਂਕ ਸੀ। ਜਦ ਗੁਰੂ ਜੀ ਸ਼ਿਕਾਰ ਖੇਡਣ ਜਾਂਦੇ ਤਾਂ ਭਾਈ ਦੀਪ ਸਿੰਘ ਨੂੰ ਵੀ ਨਾਲ ਲੈ ਜਾਂਦੇ। ਇੱਕ ਵਾਰ ਜਦ ਭਾਈ ਦੀਪ ਸਿੰਘ ਸ਼ਿਕਾਰ ਖੇਡਣ ਗਏ ਤਾਂ ਜੰਗਲ ਵਿੱਚੋਂ ਅਚਨਚੇਤ ਇੱਕ ਸ਼ੇਰ ਨੇ ਨਿਕਲ ਕੇ ਉਹਨਾਂ ਦੇ ਘੋੜੇ ਉੱਤੇ ਹਮਲਾ ਕਰ ਦਿੱਤਾ।
ਭਾਈ ਦੀਪ ਸਿੰਘ ਉਸ ਵੇਲੇ ਘੋੜੇ ਤੋਂ ਛਾਲ ਮਾਰ ਕੇ ਸ਼ੇਰ ਦੇ ਸਾਹਮਣੇ ਹੋ ਗਏ। ਸ਼ੇਰ ਤਾਂ ਇੱਕਦਮ ਘਬਰਾ ਹੀ ਗਿਆ। ਲਿਸ਼ਕਦੇ ਖੰਡੇ ਨੂੰ ਵੇਖ ਕੇ ਉਹ ਭੱਜਣਾ ਚਾਹੁੰਦਾ ਸੀ, ਪਰ ਚਾਰ ਚੁਫੇਰੇ ਹੋਰ ਸ਼ਿਕਾਰੀ ਵੇਖ ਕੇ ਉਸ ਪਾਸ ਭਾਈ ਦੀਪ ਸਿੰਘ ਉੱਤੇ ਹਮਲਾ ਕਰਨ ਤੋਂ ਬਗੈਰ ਹੋਰ ਕੋਈ ਚਾਰਾ ਨਾ ਰਿਹਾ। ਛਾਲ ਮਾਰ ਕੇ ਭਾਈ ਦੀਪ ਸਿੰਘ ਉੱਤੇ ਝਪਟ ਪਿਆ, ਪਰ ਭਾਈ ਦੀਪ ਸਿੰਘ ਨੇ ਉਸ ਦੇ ਹਮਲੇ ਨੂੰ ਆਪਣੀ ਢਾਲ ਉੱਤੇ ਢੱਕ ਲਿਆ ਅਤੇ 10 ਸੇਰ ਤੋਂ ਵੱਧ ਭਾਰ ਵਾਲੇ ਖੰਡੇ ਦਾ ਐਸਾ ਵਾਰ ਕੀਤਾ ਕਿ ਸ਼ੇਰ ਦੇ ਦੋ ਟੋਟੇ ਹੋ ਗਏ। ਗੁਰੂ ਸਾਹਿਬ ਨੇ ਇਹ ਸਾਰਾ ਨਜ਼ਾਰਾ ਆਪਣੀ ਅੱਖੀਂ ਵੇਖਿਆ। ਉਹ ਘੋੜੇ ਤੋਂ ਉਤਰ ਕੇ ਆਏ ਤੇ ਉਹਨਾਂ ਭਾਈ ਦੀਪ ਸਿੰਘ ਨੂੰ ਪਿਆਰ ਦਾ ਥਾਪੜਾ ਬਖਸ਼ਿਆ ਅਤੇ ਫਰਮਾਇਆ, ਭਾਈ ਦੀਪ ਸਿੰਘ, ਤੂੰ ਸਿੱਖ ਕੌਮ ਦਾ ਇੱਕ ਮਹਾਨ ਸੂਰਬੀਰ ਹੋਵੇਂਗਾ, ਮੈਨੂੰ ਤੇਰੇ ਉੱਤੇ ਬਹੁਤ ਮਾਣ ਹੈ। ਭਾਈ ਦੀਪ ਸਿੰਘ ਹੱਥ ਜੋੜ ਕੇ ਖਲੋ ਗਿਆ। ਸਤਿਗੁਰੂ ਜੀ, ਇਹ ਸਭ ਕੁਝ ਤੁਹਾਡੀ ਹੀ ਬਖਸ਼ਿਸ਼ ਹੈ। ਮੈਂ ਤਾਂ ਜਦ ਇੱਥੇ ਆਇਆ ਸੀ, ਇੱਕ ਚਿੜੀ ਵੀ ਨਹੀਂ ਸੀ ਮਾਰ ਸਕਦਾ, ਪਰ ਤੁਹਾਡੇ ਅੰਮ੍ਰਿਤ ਨੇ ਮੇਰੇ ਵਿੱਚ ਇੰਨਾ ਬਲ ਭਰ ਦਿੱਤਾ ਹੈ ਕਿ ਹੁਣ ਮੇਰੇ ਵਿੱਚ ਅਥਾਹ ਆਤਮ ਵਿਸ਼ਵਾਸ ਆ ਗਿਆ ਹੈ। ਭਾਈ ਦੀਪ ਸਿੰਘ ਦੇ ਘੋੜੇ ਦੀ ਪਿੱਠ ਚੋਂ ਲਹੂ ਸਿੰਮ ਰਿਹਾ ਸੀ। ਸ਼ੇਰ ਨੇ ਉਸ ਦੇ ਨਹੁੰਦਰਾਂ ਮਾਰ ਦਿੱਤੀਆਂ ਸਨ। ਉਹ ਆਪਣੇ ਘੋੜੇ ਨੂੰ ਬਹੁਤ ਪਿਆਰ ਕਰਦੇ ਸੀ। ਡੇਰੇ ਪਹੁੰਚ ਕੇ ਉਹਨਾਂ ਘੋੜੇ ਦਾ ਇਲਾਜ ਕੀਤਾ, ਜਿਹੜਾ ਕੁਝ ਦਿਨਾਂ ਵਿੱਚ ਫੇਰ ਨੌ ਬਰ ਨੌ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।